ਤੇ ਉਧਰ ਨਵਾਂ ਸ਼ਹਿਰ ਦੇ ਬੰਗਾ ਬੱਸ ਸਟੈਂਡ ਤੇ ਹੋਏ ਕਤਲ ਦੀ ਖੌਫਨਾਕ CCTV ਸਾਹਮਣੇ ਆ ਚੁੱਕੀ ਹੈ। ਸ਼ਰੇਆਮ ਸਕਾਰਪੀਓ ਤੇ ਗੋਲੀਆਂ ਚਲਾਉਂਦੇ ਦਿਖ ਰਹੇ ਨੇ ਬਦਮਾਸ਼। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਕਰੀਬ 16 ਤੋਂ 17 ਰਾਉਂਡ ਫਾਇਰ ਕੀਤੇ ਗਏ ਨੇ, ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਇਹ ਨਵਾਂ ਸ਼ਹਿਰ ਦੇ ਵਿੱਚ ਬੰਗਾ ਬੱਸ ਅੱਡੇ ਦੇ ਉੱਤੇ ਕਤਲ ਦੀ ਖੌਫਨਾਕ ਵਾਰਦਾਤ ਵਾਪਰੀ ਹੈ, ਜਿਸ ਦੇ ਵਿੱਚ ਇੱਕ i20 ਗੱਡੀ ਸੀ, ਇੱਕ ਸਕਾਰਪੀਓ ਗੱਡੀ ਸੀ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ i20 ਗੱਡੀ ਦੇ ਵਿੱਚੋਂ ਉਤਰ ਕੇ ਜਿਹੜੇ ਬਦਮਾਸ਼ ਨੇ ਉਹਨਾਂ ਨੇ ਸਕਾਰਪੀਓ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸਕਾਰਪੀਓ ਦੇ ਵਿੱਚ 5 ਲੋਕ ਸਵਾਰ ਸੀ। ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ਖਸ ਦੀ ਇਸ ਫਾਇਰਿੰਗ ਦੇ ਵਿੱਚ ਮੌਤ ਹੋਈ ਹੈ। ਫਾਇਰਿੰਗ ਦੇ ਵਿੱਚ 21 ਸਾਲ ਦਾ ਰਿੰਪਲ ਜਿਸ ਦੀ ਜਾਨ ਚਲੀ ਗਈ ਹੈ ਤੇ ਹਮਲੇ ਦੇ ਵਿੱਚ 4 ਲੋਕ ਗੰਭੀਰ ਜ਼ਖਮੀ ਹੋਏ ਨੇ। ਇਹ ਤਸਵੀਰ ਉਸੇ ਨੌਜਵਾਨ ਦੀ ਹੈ, ਰਿੰਪਲ ਦੀ, ਜਿਸ ਦਾ ਇਸ ਵਾਰਦਾਤ ਦੇ ਵਿੱਚ ਕਤਲ ਕੀਤਾ ਗਿਆ। ਤੇ i20 ਕਾਰ ਜਿਸ ਦੇ ਵਿੱਚ ਇਹ ਗੋਲੀਆਂ ਮਾਰੀਆਂ ਗਈਆਂ, ਜਿਸ ਉਹਨਾਂ ਦੇ ਵੱਲੋਂ ਬਦਮਾਸ਼ ਸੀ ਅਤੇ ਸਕਾਰਪੀਓ ਸਵਾਰਾਂ ਦੇ ਗੋਲੀਆਂ ਮਾਰੀਆਂ ਗਈਆਂ ਸੀ। ਹਾਲਾਂਕਿ ਉਸ ਤੋਂ ਬਾਅਦ ਇਹ i20 ਦੇ ਵਿੱਚ ਜਿਹੜੇ 4 ਹਮਲਾਵਰ ਆਏ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਤੇ ਇਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਸਕਾਰਪੀਓ ਦੇ ਵਿੱਚ 5 ਲੋਕ ਸਵਾਰ ਹੁੰਦੇ ਨੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਰਿੰਪਲ ਹੈ ਉਸ ਦਾ ਇਹਨਾਂ ਦੇ ਨਾਲ ਕੋਈ ਸੰਬੰਧ ਨਹੀਂ ਸੀ। ਤਾਂ ਇਹ ਬੰਗਾ ਬੱਸ ਅੱਡੇ ਦੀਆਂ ਇਹ ਤਸਵੀਰਾਂ, ਜਿੱਥੇ ਇੱਕ i20 ਗੱਡੀ ਆਉਂਦੀ ਹੈ, ਪਿੱਛਾ ਕਰ ਰਹੀ ਹੁੰਦੀ ਹੈ ਸਕਾਰਪੀਓ ਦਾ, ਉਸ ਦੀ CCTV ਸਾਹਮਣੇ ਆ ਗਈ ਹੈ। 4 ਹਮਲਾਵਰਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਤੇ ਨਾਲ ਹੀ ਇਸ ਸਕਾਰਪੀਓ ਦੀ ਭੰਨਤੋੜ ਵੀ ਕੀਤੀ ਗਈ, ਜਿਸ ਦੇ ਵਿੱਚ 5 ਲੋਕ ਜ਼ਖਮੀ ਹੋਏ ਨੇ। 17 ਨਵੰਬਰ ਦੀ ਇਹ ਵਾਰਦਾਤ ਹੈ, ਬੰਗਾ ਕਤਲਕਾਂਡ, ਤੇ ਵਾਰਦਾਤ ਦੀਆਂ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ। ਕੋਲ ਲੱਗੇ CCTV ਦੇ ਵਿੱਚ ਇਹ ਸਾਰਾ ਮੰਜ਼ਰ ਰਿਕਾਰਡ ਹੋਇਆ ਏ ਤੇ ਬਿਨਾਂ ਕਿਸੇ ਡਰ ਭੈ ਖੌਫ ਤੋਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਆਸੇ-ਪਾਸੇ ਟ੍ਰੈਫਿਕ ਹੈ, ਗੱਡੀਆਂ ਨੇ, ਲੋਕ ਨੇ, ਪਰ ਇਸ ਦੇ ਬਾਵਜੂਦ ਸ਼ਰੇਆਮ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਜਿਵੇਂ ਮੂਸੇਵਾਲਾ ਦੀ ਥਾਰ ਨੂੰ ਛਲਣੀ ਕਰ ਦਿੱਤਾ ਗਿਆ ਸੀ, ਉਸੇ ਤਰ੍ਹਾਂ ਸਕਾਰਪੀਓ ਨੂੰ ਵੀ ਛਾਨਣੀ ਬਣਾ ਦਿੱਤਾ, ਛਲਣੀ ਕਰ ਦਿੱਤਾ।
ਇਹ ਤਾਂ ਕੱਲ ਕਿਤੇ ਲੜਾਈ ਦੂਸਰੇ ਮੁੰਡਿਆਂ ਦੀ ਸੀਗੀ ਜੀ, ਜਿਹੜੇ ਨਾਲ ਦੇ ਨਾ ਜ਼ਖਮੀ ਹੋਏ ਆ ਨਾ, ਉਹਨਾਂ ਦੀ ਲੜਾਈ ਸੀ। ਇਹ ਤਾਂ ਇੱਥੇ ਕਟਿੰਗ ਵਾਲੀ ਦੁਕਾਨ ਤੇ ਬੈਠਾ ਸੀਗਾ, ਪਹਿਲਾਂ ਜਾਣਾ ਨਹੀਂ ਚਾਹੁੰਦਾ ਸੀਗਾ, ਉਹ ਕਹਿੰਦੇ ਸਾਡੇ ਨਾਲ ਚੱਲ। ਇਹ ਕੁਦਰਤੀ ਉਹਨਾਂ ਨੂੰ ਕਹਿੰਦਾ ਯਾਰ ਦਿਲ ਜਿਹਾ ਨਹੀਂ ਕਰਦਾ, ਮੈਂ ਨਹੀਂ ਜਾਣਾ। ਫਿਰ ਉਹ ਕਿਤੇ ਮਜਬੂਰੀ ਨੂੰ ਬਾਰ-ਬਾਰ ਫੋਨ ਕਰਕੇ ਉਹਨੂੰ ਨਾਲ ਲੈ ਗਏ, ਉੱਥੇ ਹਾਦਸਾ ਹੋ ਗਿਆ। ਇਹਦੀ ਤਾਂ ਲੜਾਈ ਦਾ ਵੀ ਨਹੀਂ ਸੀ ਕੋਈ ਚੱਕਰ, ਕੋਈ ਮਤਲਬ ਨਹੀਂ ਸੀਗਾ। ਹੁਣ ਤਾਂ ਰਹਿੰਦਾ ਹੀ ਘਰੇ ਸੀਗਾ ਜੀ। ਪਹਿਲਾਂ ਕਦੇ ਮਾੜਾ ਮੋਟਾ ਇਹਨਾਂ ਨਾਲ ਚਲੋ ਘੁੰਮ ਘੁੰਮ ਲੈਂਦਾ ਸੀ, ਪਰ ਉੱਦਾਂ ਇਹ ਬੱਚਾ ਨਾ ਪਿੰਡ ਦੇ ਵਿੱਚ ਅੱਜ ਤੱਕ ਇਹਦੀ ਕੋਈ ਗੱਲ ਨਹੀਂ ਸੁਣੀ, ਨਾ ਕੋਈ ਇਹ ਨਹੀਂ ਕਹਿ ਸਕਦਾ ਵੀ ਕਰੈਕਟਰ ਪੱਖੋਂ ਬਹੁਤ ਚੰਗਾ ਸੀ। ਦੋਨਾਂ ਭੈਣਾਂ ਦਾ ਭਰਾ ਸੀ ਇਕਲੌਤਾ।
ਚੰਗਾ ਸੀਗਾ ਬੱਚਾ, ਇੱਦਾਂ ਦੀ ਕੋਈ ਗੱਲ ਨਾ ਸੀ ਹੈਗੀ। ਪਤਾ ਨਹੀਂ ਕੀ ਆਹ ਹੋਣੀ ਚੱਕ ਕੇ ਲੈ ਜਾਂਦੀ ਬੰਦੇ ਨੂੰ, ਕਿਹੜੇ ਤੋਂ ਕਿਹੜੇ ਪਾਸੇ ਲੈ ਜਾਣਾ।